ਆਪਣੀ ਜਵਾਨੋਂ ਸੱਚ ਗਾ ਗਿਆ ਸਿੱਧੂ, ਮਾਨਸਾ ਦਾ ਨਾਂ ਚਮਕਾ ਗਿਆ ਸਿੱਧੂ, ਐਸੇ ਗੀਤ ਲਿਖੇ ਜੱਟ ਦੀ ਕਲਮ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala ਤੇ ਖੜੇ ਸੀ ਆਪਾਂ ਹਨਾ ਮਾਡਲ ਬੇਸਿਕ ਕੋਲੇ ਇੱਕ ਚੱਕੀ ਹੈ। ਚੱਕੀ ਤਾਂ ਹੈਗੀ ਆ ਪੁਰਾਣੀ ਹਨਾ, ਬਹੁਤ ਛੋਟੇ ਹੁੰਦੇ ਅਸੀਂ ਆਉਂਦੇ ਸੀ ਉਰੇ ਤੇ, ਪਰ ਬਾਈ ਨੇ ਹੁਣ ਇਹ ਠੇਕੇ ਤੇ ਲਈ ਹੋਈ ਹੈ। ਤਾਂ ਬਾਈ ਆਪਣਾ ਹਨਾ ਚੈਨਲ ਵੀਡੀਓ ਸਾਰਾ ਕੁਝ ਦੇਖਦਾ ਰਹਿੰਦਾ, ਤਾਂ ਇਹਨਾਂ ਨੇ ਇੱਕ ਹਾਕ ਮਾਰੀ ਤੇ ਮੈਂ ਫਿਰ ਪਹੁੰਚਿਆ, ਜਵਾਬ ਨਹੀਂ ਦੇ ਸਕਿਆ। ਆਜੋ ਗੱਲਬਾਤ ਕਰਦੇ ਹਾਂ ਬਾਈ ਨਾਲ ਹਨਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਚੜ੍ਹਦੀ ਕਲਾ।
ਹਾਂਜੀ, ਬਹੁਤ ਵਧੀਆ, ਧੰਨਵਾਦ ਜੀ ਤੁਹਾਡਾ।
ਤੇ
ਤੇ ਅਸੀਂ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ mika sunam ਵਾਲਾ ਪੇਜ ਦੇ ਨਾਲ ਜੁੜੇ ਹੋਏ ਨੇ। ਸੋ ਅੱਜ ਸਾਡੀ ਦੁਕਾਨ ਤੇ ਆਏ ਹੋ, ਬਹੁਤ ਬਹੁਤ ਜੀ ਆਇਆਂ ਨੂੰ।
ਤੇ ਵੀਰੇ ਇੱਕ ਪਹਿਲਾਂ ਇਹ ਪੁੱਛਣੀ ਸੀ ਮੈਂ, ਜਿਵੇਂ ਇਹ ਚੱਕੀ ਹੈ, ਇਹ ਪਹਿਲਾਂ ਤੁਸੀਂ ਅੱਗੇ ਠੇਕੇ ਤੇ ਲਈ ਕਿ ਉਹਨਾਂ ਕੋਲ ਹੀ ਹੈ ਪਹਿਲਾਂ ਵਾਲੇ ਬੰਦਿਆਂ ਕੋਲੇ?
ਹਾਂਜੀ ਹਾਂਜੀ, ਅਸਲ ਵਿੱਚ ਮੈਂ ਇਹਨਾਂ ਕੋਲੋਂ ਹੀ ਕੰਮ ਸਿੱਖਿਆ ਪਹਿਲਾਂ ਤੇ ਹਾਂਜੀ ਹਾਂ, ਆਪਾਂ ਨੂੰ ਡੇਢ ਸਾਲ ਹੋ ਗਿਆ ਉਰੇ, ਤੇ ਉਸ ਤੋਂ ਬਾਅਦ ਉਹਨਾਂ ਨੂੰ ਕੁਛ ਮਤਲਬ ਕਿ ਕੋਈ ਪ੍ਰੋਬਲਮ ਆ ਗਈ ਤੇ ਆਪਣੇ ਕੋਲੇ ਤਿੰਨ ਚਾਰ ਮਹੀਨੇ ਹੋ ਗਏ ਚੱਕੀ ਠੇਕੇ ਤੇ ਆ ਜੀ।
ਅੱਛਾ, ਉਰੇ ਹੁੰਦੇ ਸੀ ਪਹਿਲਾਂ। ਠੀਕ ਹੈ, ਠੀਕ ਹੈ, ਓਕੇ ਓਕੇ।
ਹਾਂਜੀ
ਕਿਉਂਕਿ ਅਸੀਂ ਛੋਟੇ ਹੁੰਦੇ ਆਟਾ ਪਿਹਾਉਣ ਉਰੇ ਆਉਂਦੇ ਹੁੰਦੇ ਸੀ ਬਾਈਆਂ ਕੋਲੇ।
ਹਾਂਜੀ ਹਾਂ, ਮਲਕੀਤ ਸਿੰਘ ਦੀ ਆ ਜੀ ਇਹ ਚੱਕੀ।
ਹਾਂਜੀ ਹਾਂ।
ਹਾਂਜੀ
ਤੇ ਮੈਂ ਸੁਣਿਆ ਬਾਈ ਫਿਰ ਗਾਉਣਾ ਗੁਣਾ ਵੀ ਹੈ ਤੂੰ?
ਹਾਂਜੀ ਹਾਂ, ਆਪਾਂ ਸਿੰਗਰ ਵੀ ਹਾਂ।
ਅੱਛਾ, ਤੇ ਲਓ ਵੀ ਸੁਨਾਮ ਵਾਲਿਓ ਹਨਾ, ਤਾਂ ਬਾਈ ਤੋਂ ਆਪਾਂ ਕੁਝ ਸੁਣਦੇ ਹਾਂ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਹਨਾ।
ਹਾਂਜੀ ਹਾਂ ਹਾਂਜੀ ਹਾਂ,
ਤੇ ਲੈ ਫਿਰ ਸੁਣਾ ਕੋਈ ਆਪਣੀ ਪਸੰਦ ਦਾ ਵਧੀਆ ਜਿਹਾ ਕੋਈ ਗਾਣਾ।
ਠੀਕ ਹੈ ਜੀ। ਮੈਂ ਜੀ ਆਪਣਾ ਜੋ ਛਣਕਾਰ ਪ੍ਰੋਗਰਾਮ ਜਲੰਧਰ ਦੂਰਦਰਸ਼ਨ ਤੇ ਮੇਰਾ ਗਾਣਾ ਆਇਆ ਸੀ, ਰਿਕਾਰਡ ਗਾਣਾ, ਉਹ ਸੁਣਾਉਣ ਲੱਗਿਆ ਤੁਹਾਨੂੰ। ਪੁੱਛਦਾ ਨਾ ਕੋਈ ਵੀ ਸ਼ਰੀਫ ਬੰਦੇ ਨੂੰ, ਡਾਂਗ ਵਾਲਾ ਕਰੇ ਸਰਦਾਰੀ ਮਿੱਤਰੋ। ਪੁੱਛਦਾ ਨਾ ਕੋਈ ਵੀ ਸ਼ਰੀਫ ਬੰਦੇ ਨੂੰ, ਡਾਂਗ ਵਾਲਾ ਕਰੇ ਸਰਦਾਰੀ ਮਿੱਤਰੋ। ਭੋਲੇ ਭਾਲਿਆਂ ਦਾ ਕਹਿੰਦੇ ਟਾਈਮ ਨਹੀਂ, ਹੁਣ ਕੰਮ ਕਰੇ ਹੁਸ਼ਿਆਰੀ ਮਿੱਤਰੋ। ਪੁੱਛਦਾ ਨਾ ਕੋਈ ਵੀ ਸ਼ਰੀਫ ਬੰਦੇ ਨੂੰ, ਡਾਂਗ ਨਾਲ ਹੁੰਦੀ ਸਰਦਾਰੀ ਮਿੱਤਰੋ। ਪੁੱਛਦਾ ਨਾ ਕੋਈ ਵੀ ਸ਼ਰੀਫ ਬੰਦੇ ਨੂੰ, ਸਦਾ ਡਾਂਗ ਵਾਲਾ ਕਰੇ ਸਰਦਾਰੀ ਮਿੱਤਰੋ।
ਬਹੁਤ ਸੋਹਣੀ ਆਵਾਜ਼ ਹੈ ਬਾਈ, ਘੈਂਟ ਗੱਲਬਾਤ ਹੈ। ਚਲੋ ਚਲੋ ਅੱਗੇ।
ਧੰਨਵਾਦ ਜੀ। ਦੌਲਤਾਂ ਦਾ ਕਦੇ ਨਾ ਗੁਮਾਨ ਕਰੀਏ, ਦੌਲਤਾਂ ਦਾ ਕਦੇ ਨਾ ਗੁਮਾਨ ਕਰੀਏ, ਕਰੀਏ ਨਾ ਕਦੇ ਰੀਸ ਉੱਚੇ ਬੰਦੇ ਦੀ। ਕੰਮ ਕਰੋ ਸਦਾ ਲੋਕੋ ਹੱਕ ਸੱਚ ਦਾ, ਕਰੀਏ ਨਾ ਗੱਲ ਕਦੇ ਗੰਦੇ ਧੰਦੇ ਦੀ। ਖਾਲੀ ਹੱਥ ਆਏ ਖਾਲੀ ਤੁਰ ਜਾਣਾ ਏ, ਚੌਂਕੜੇ ਨਾ ਮਾਰ ਬੈਠਣਾ ਏ ਜੱਗ ਤੇ। ਖਾਲੀ ਹੱਥ ਆਏ ਖਾਲੀ ਤੁਰ ਜਾਣਾ ਏ, ਚੌਂਕੜੇ ਨਾ ਮਾਰ ਬੈਠਣਾ ਏ ਜੱਗ ਤੇ। ਦਿਲ ਦਾ ਬਈ ਕਿਸੇ ਨੂੰ ਨਾ ਭੇਤ ਦੱਸੀਏ, ਹੁੰਦਾ ਨਾ ਭਰੋਸਾ ਯਾਰੋ ਲਾਈ ਲੱਗ ਤੇ। ਦਿਲ ਦਾ ਨਾ ਕਿਸੇ ਨੂੰ ਵੀ ਭੇਤ ਦੱਸੀਏ, ਹੁੰਦਾ ਨਾ ਭਰੋਸਾ ਯਾਰੋ ਲਾਈ ਲੱਗ ਤੇ।
ਘਰੇ ਕੱਲਾ ਕੋਈ ਨਹੀਂ ਅਮੀਰ ਹੁੰਦਾ, ਓਏ ਸਦਾ ਭਾਈਆਂ ਨਾਲ ਹੁੰਦੀ ਸਰਦਾਰੀ ਮਿੱਤਰੋ। ਪੁੱਛਦਾ ਨਾ ਕੋਈ ਵੀ ਸ਼ਰੀਫ ਬੰਦੇ ਨੂੰ, ਸਦਾ ਡਾਂਗ ਵਾਲਾ ਕਰੇ ਸਰਦਾਰੀ ਮਿੱਤਰੋ। ਧੰਨਵਾਦ ਜੀ।
ਬਹੁਤ ਸੋਹਣਾ ਹਨਾ ਬਾਈ, ਤੇ ਸ਼ੇਅਰ ਜ਼ਰੂਰ ਕਰ ਦਿਓ ਹਨਾ, ਘੈਂਟ ਗੱਲਬਾਤ ਹੈ, ਕਿਉਂਕਿ ਟੈਲੈਂਟ ਪਤਾ ਨਹੀਂ ਕਿੱਥੇ ਕਿੱਥੇ ਲੁਕਿਆ ਹੁੰਦਾ।
ਹਾਂਜੀ
ਤੇ ਅੱਜ ਸੁਨਾਮ ਦਾ ਇਹ ਬਾਈ ਹੈ।
ਹਾਂਜੀ।
ਤੇ ਕਿੱਥੋਂ ਆ ਬਾਈ ਤੇ ਆਪਾਂ ਕੀ ਨਾਮ ਹੈਗਾ?
ਮੇਰਾ ਨਾਮ ਜੀ ਹਰਪ੍ਰੀਤ ਸਿੰਘ, ਪਿੰਡ ਮੇਰਾ ਧਲੇਵਾਂ, ਜ਼ਿਲ੍ਹਾ ਮਾਨਸਾ, ਜੋ ਭੀਖੀ ਦੇ ਨੇੜੇ ਆ ਜੀ।
ਠੀਕ ਹੈ,
ਤੇ ਮੈਨੂੰ ਸੁਨਾਮ ਦੇ ਵਿੱਚ ਰਹਿੰਦੇ ਨੂੰ ਤਕਰੀਬਨ ਅੱਠ ਨੌ ਸਾਲ ਹੋ ਗਏ ਜੀ।
ਠੀਕ ਹੈ।
ਹਾਂ, ਇਸ ਤਰ੍ਹਾਂ ਨਾਲੇ ਮੈਂ ਆਪਦਾ ਕੋਈ ਕੰਮਕਾਰ ਕਰੀ ਜਾਂਦਾ ਤੇ ਇਹ ਮੇਰਾ ਸ਼ੌਂਕ ਹੈ ਗਾਉਣ ਦਾ।
ਹੋਰ ਗਾਣਾ ਫਿਰ ਹੈਗਾ ਕੋਈ ਵਧੀਆ?
ਹਾਂਜੀ, ਬਹੁਤ ਗਾਣਾ।
ਸੁਣਾ ਦੇ ਫਿਰ ਇੱਕ ਹੋਰ।
ਇਹ ਗੀਤ ਮੈਂ ਸਿੱਧੂ ਮੂਸੇ ਵਾਲੇ ਤੇ ਲਿਖਿਆ ਸੀਗਾ ਤੇ ਰਿਕਾਰਡਡ ਗਾਣਾ ਮੇਰਾ YouTube ਤੇ ਮੇਰੇ ਚੈਨਲ ਤੇ ਹੈ ਜੀ, ਹਰਪ੍ਰੀਤ ਧਲੇਵਾਂ ਤੇ, ਜ਼ਰੂਰ ਸੁਣਿਓ।
ਸਬਸਕ੍ਰਾਈਬ ਕਰਿਓ ਬਈ ਚੈਨਲ ਦਾ ਹਨਾ, ਬਾਈ ਨੇ ਦੱਸਿਆ ਹੈਗਾ।
ਹਾਂਜੀ। ਹੂੰ। ਆਪਣੀ ਜਵਾਨੋਂ ਸੱਚ ਗਾ ਗਿਆ ਸਿੱਧੂ, ਮਾਨਸਾ ਦਾ ਨਾਂ ਚਮਕਾ ਗਿਆ ਸਿੱਧੂ। ਐਸੇ ਗੀਤ ਲਿਖੇ ਜੱਟ ਦੀ ਕਲਮ ਨੇ, ਐਸੇ ਗੀਤ ਲਿਖੇ ਜੱਟ ਦੀ ਕਲਮ ਨੇ, ਓਏ ਸਾਰੇ ਗੀਤ ਕਰ ਕਲਾਕਾਰ ਪਿੱਛੇ ਛੱਡ ਗਿਆ। ਮਾੜੀ ਧੂੜੀ ਸ਼ੈ ਕੋਲੋਂ ਪੱਟੇ ਨਹੀਂ ਉਹ ਜਾਣੇ ਲੋਕੋ, ਮੂਸੇ ਵਾਲਾ ਜੱਟ ਜਿਹੜੇ ਝੰਡੇ ਗੱਡ ਗਿਆ। ਸੋ ਮੈਂ ਬੇਨਤੀ ਕਰਦਾ ਸਾਰੇ ਹੀ ਸੁਨਾਮ ਵਾਸੀਆਂ ਨੂੰ, ਸੋ ਆਪਣੀ ਆਟਾ ਚੱਕੀ ਆ, ਪਹਿਲਾਂ ਤਾਂ ਮੇਰੀ ਆਟਾ ਚੱਕੀ ਤੇ ਜ਼ਰੂਰ ਆਟਾ ਪਿਸਾਉਣ ਵਾਸਤੇ ਤੇ ਆਟਾ ਮੁੱਲ ਲੈਣ ਵਾਸਤੇ ਜ਼ਰੂਰ ਮੈਨੂੰ ਸੇਵਾ ਦਾ ਮੌਕਾ ਦਿਓ। ਵਧੀਆ ਆਟਾ ਮਿਲਦਾ ਇੱਥੇ, ਮੱਕੀ ਦਾ, ਬਾਜਰੇ ਦਾ, ਅਸੀਂ ਸਪੈਸ਼ਲ ਤੌਰ ਤੇ ਆਟਾ ਪੀਸਦੇ ਹਾਂ ਤੇ ਵਧੀਆ ਕਣਕ ਲਿਆ ਕੇ ਆਟਾ ਪੀਸਦੇ ਹਾਂ ਜੀ। ਜ਼ਰੂਰ ਸੇਵਾ ਦਾ ਮੌਕਾ ਦਿਓ ਤੇ ਮੇਰੇ ਕੋਲ ਬੈਠ ਕੇ ਦਸ ਮਿੰਟ ਗਾਣੇ ਵੀ ਸੁਣਿਓ। ਧੰਨਵਾਦ ਜੀ।
ਲਓ ਜੀ ਦੋਸਤੋ, ਵੀਡੀਓ ਕਰ ਦਿਓ ਸ਼ੇਅਰ ਤੇ ਘੈਂਟ ਗੱਲਬਾਤ ਹੈ। ਬਾਈ ਦਾ ਚੈਨਲ ਵੀ ਹੈ, ਸਬਸਕ੍ਰਾਈਬ ਕਰਿਓ ਹਨਾ। ਕਿਹੜਾ ਚੈਨਲ?
ਹਰਪ੍ਰੀਤ ਧਲੇਵਾਂ ਜੀ, ਧਲੇਵਾਂ।
ਹਰਪ੍ਰੀਤ ਧਲੇਵਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਹਾਂਜੀ।
ਠੀਕ ਹੈ ਜੀ, thank you, ਧੰਨਵਾਦ ਤੁਹਾਡਾ ਆਪਣਾ mika sunam aala।
ਸਤਿ ਸ਼੍ਰੀ ਅਕਾਲ।